ਰਾਵੀ ਦਰਿਆ 'ਚ 1.5 ਲੱਖ ਕਿਊਸਕ ਪਾਣੀ ਛੱਡੇ ਜਾਣ ਤੋਂ ਬਾਅਦ ਹੌਲੀ ਹੌਲੀ ਇਹ ਪਾਣੀ ਦਾ ਪੱਧਰ ਜਿਹੜਾ ਉਹ ਰਾਵੀ ਦਰਿਆ ਦੇ ਵਿੱਚ ਵਧ ਰਿਹਾ। ਅਸੀਂ ਇਸ ਵਕਤ ਖੜ੍ਹੇ ਹਾਂ ਘਨੀਏ ਕੇ ਬੇਟ ਘੋਨੇਵਾਲ ਰਾਵੀ ਦੇ ਪੁਲ ਦੇ ਉੱਤੇ। ਸਾਡੇ ਨਾਲ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਮੌਜੂਦ ਨੇ, ਜਿਹੜੇ ਕਿ ਇੱਥੋਂ ਦੇ ਵਿਧਾਇਕ ਨੇ। ਹਾਲਾਤ ਕਿਵੇਂ ਦੇ ਨੇ ਰੰਧਾਵਾ ਸਾਹਿਬ, ਕਿਵੇਂ ਦੀ ਸਾਰੀ ਇਹ?
ਦੇਖੋ, ਪਿਛਲੀ ਦਿਨੀਂ ਜਿਹੜੀ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਵਰਸ਼ਾ ਹੋਣ ਕਰਕੇ ਤੇ ਵਰਖਾ ਵਧਣ ਨਾਲ ਜਿਹੜਾ ਦਰਿਆਵਾਂ 'ਚ ਪਾਣੀ ਛੱਡਿਆ ਗਿਆ, ਲਗਭਗ ਰਾਵੀ ਦਰਿਆ 'ਚ 1.5 ਲੱਖ ਕਿਊਸਕ ਜਿਹੜਾ ਪਾਣੀ ਛੱਡਿਆ, ਉਹਦੇ ਸਬੰਧ 'ਚ ਮੈਂ ਔਰ SDM ਸਾਹਿਬ ਮੌਕੇ ਤੇ ਆਣ ਕੇ ਲੋਕਾਂ ਨੂੰ ਮਿਲੇ ਆ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ। ਲੋਕਾਂ ਦੇ ਮਨਾਂ 'ਚ ਬਿਲਕੁਲ ਐਸਾ ਕੋਈ ਡਰ ਨਾਂ ਦੀ ਚੀਜ਼ ਨਹੀਂ ਗੀ। ਬਿਲਕੁਲ ਦਰਿਆ ਦੇ ਪਾਣੀ ਜਿਹੜਾ ਦਰਿਆ ਦੇ ਬਿਲਕੁਲ ਅੰਦਰ ਹੈ, ਕਿਸੇ ਨੂੰ ਕੋਈ ਜਾਨੀ ਮਾਲੀ ਨੁਕਸਾਨ ਇੱਥੇ ਹੋਣ ਦੀ ਅਜੇ ਤੱਕ ਤਾਂ ਪਰਮਾਤਮਾ ਦੀ ਕਿਰਪਾ, ਪਰ ਮੈਨੂੰ ਲੱਗਦਾ ਕਿ ਸਵੇਰ ਤੱਕ ਪਾਣੀ ਆ ਜਿਹੜਾ ਉਹ ਘਟ ਜਾਏਗਾ।
ਪ੍ਰਬੰਧ ਕਿਵੇਂ ਦੇ ਨੇ ਸਰਕਾਰ ਦੇ?
ਇਹ ਸਰਕਾਰ ਦੇ ਪ੍ਰਬੰਧ ਬਿਲਕੁਲ ਵਧੀਆ ਜੀ। ਅਗਰ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਸਰਕਾਰ ਹਰ ਤਰ੍ਹਾਂ ਦੀ ਲੋਕਾਂ ਦੀ ਜਿਹੜੀ ਸਹਾਇਤਾ ਉਹ ਕਰਨ ਲਈ ਤਿਆਰ ਹੈ।
ਕਿਹਾ ਜਾਂਦਾ ਕਿ ਜਦੋਂ 1.5 ਲੱਖ ਕਿਊਸਕ ਪਾਣੀ ਛੱਡਿਆ ਵਾ, ਜੇ ਇਹਨੂੰ 50,000 ਕਰਕੇ ਛੱਡਿਆ ਜਾਂਦਾ, ਤਿੰਨਾਂ ਹਿੱਸਿਆਂ 'ਚ ਛੱਡਿਆ ਜਾਂਦਾ, ਤੇ ਜਿਹੜਾ ਇਹ ਖਤਰਾ ਮੰਡਰਾ ਰਿਹਾ ਹੈ, ਸ਼ਾਇਦ ਇਹ ਘੱਟ ਹੋ ਜਾਂਦਾ।
ਦੇਖੋ, ਇਹ ਉੱਪਰ ਜਿਹੜੇ ਡੈਮ ਆ, ਉਹਨਾਂ ਦੇ ਮੁਤਾਬਕ ਜਿਹੜੀ ਉੱਪਰ ਉਹ ਬੈਠੀਆਂ ਨੇ ਸਾਡੀਆਂ ਅਥਾਰਟੀਆਂ, ਡੈਮ ਅਥਾਰਟੀਆਂ ਬਣੀਆਂ, ਉਹਨਾਂ ਦੇਖਣਾ ਕਿ ਕਿੰਨਾ ਛੱਡਣਾ। ਜੇ 1.5 ਲੱਖ ਹੀ ਮੇਰੇ ਖਿਆਲ ਇਕੱਠਾ ਤਾਂ ਨਹੀਂ ਛੱਡਿਆ ਹੋਊਗਾ, ਘੰਟਾ ਘੰਟਾ 2-2 ਘੰਟੇ ਦੀ ਵਿੱਥ ਦੇ ਕਰਕੇ ਛੱਡਿਆ ਹੋਊਗਾ। ਮੈਨੂੰ ਨਹੀਂ ਲੱਗਦਾ 1.5 ਲੱਖ ਇਕੱਠਾ ਛੱਡਿਆ ਹੋਵੇ, ਪਰ ਉਹਦਾ ਘੰਟੇ 2 ਘੰਟੇ ਦੀ ਵਿੱਥ ਨਾਲ ਛੱਡਿਆ, ਤਾਂ ਹੀ ਜਿਹੜਾ ਪਾਣੀ ਦਾ ਵਹਾਅ ਪੂਰਾ ਕੰਟਰੋਲ 'ਚ ਆ।
ਲੋਕਾਂ ਨੂੰ ਕੀ ਤੁਹਾਡਾ ਸੁਨੇਹਾ, ਕੀ ਸੁਜੈਸ਼ਨ ਦੇਣੀ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹੀ ਹੈ ਕਿ ਤੁਸੀਂ ਫਿਰ ਵੀ ਕੁਦਰਤ ਵਾ, ਪ੍ਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਅਲਰਟ ਰਹਿਣਾ ਚਾਹੀਦਾ ਬੰਦੇ ਨੂੰ, ਠੀਕ ਹੈ ਨਾ? ਪਰ ਪ੍ਰਸ਼ਾਸਨ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਹੈ। ਕੋਈ ਵੀ ਪਰੇਸ਼ਾਨੀ ਲੋਕਾਂ ਨੂੰ ਆਏਗੀ ਤਾਂ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਰੈਸਕਿਊ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨੇ, ਜਾਂ ਜੇ ਕਿ ਰੈਸਕਿਊ ਕਰਦੇ ਹੋ ਤਾਂ ਉਹਨਾਂ ਨੂੰ ਕਿੱਥੇ ਰੱਖਿਆ ਜਾਏਗਾ?
ਪਹਿਲੀ ਗੱਲ ਤਾਂ ਰੈਸਕਿਊ ਕਰਨ ਦੀ ਜ਼ਰੂਰਤ ਨਹੀਂ ਗੀ, ਕਿਉਂ ਆਹ ਜਿਹੜਾ ਪੁਲ ਬਣ ਚੁੱਕਿਆ, ਇਹ ਜਿੰਨੇ ਵੀ ਪਾਰ ਵਾਲੇ ਪਿੰਡ ਨੇ, ਆਹ ਵੀ ਪੁਲ ਬਣ ਗਿਆ ਤੇ ਅਗਲਾ ਪੁਲ ਵੀ ਤੁਸੀਂ ਵੇਖ ਲਿਆ, ਮੈਨੂੰ ਲੱਗਦਾ ਨਹੀਂ ਰੈਸਕਿਊ ਕਰਨ ਦੀ ਲੋੜ ਪਏ। ਜੇ ਅਗਰ ਜ਼ਰੂਰਤ ਪੈਂਦੀ, ਪਾਣੀ ਵਧੇਗਾ, ਲੋਕੀ ਬਾਈ ਰੋਡ ਹੀ ਵਾਪਸ ਪਿੱਛੇ ਆ ਸਕਦੇ ਨੇ।
ਸਾਡੇ ਨਾਲ SDM Dera Baba Nanak ਨੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਨੇ, ਕਿਵੇਂ ਦਾ ਦੇਖਦੇ ਹੋ ਤੁਸੀਂ?
ਹਜੇ ਹਾਲਾਤ ਠੀਕ ਹੈ, ਪ੍ਰਬੰਧ ਬਹੁਤ ਵਧੀਆ ਨੇ। ਮੈਂ ਪਹਿਲਾਂ ਹੀ ਦੱਸ ਚੁੱਕਿਆ ਹਾਂ ਕਿ ਸਾਡੇ ਕੋਲ ਤਿੰਨ ਇਵੈਕੂਏਸ਼ਨ ਸੈਂਟਰਸ ਹੈਗੇ ਨੇ, Government Senior Secondary School Dera Baba Nanak boys and girls ਦੋਵੇਂ ਨੇ, ਤੇ ਨਾਲ ਆਪਣੇ ਕੋਲ ਹੋਰ ਵੀ ਇਵੈਕੂਏਸ਼ਨ ਸੈਂਟਰ ਹੈ। ਉੱਥੇ ਆਪਾਂ ਫੌਗਿੰਗ ਕਰਾ ਦਿੱਤੀ ਹੈ, ਖਾਣੇ ਦੀ ਸਪਲਾਈ ਹੈਗੀ ਹੈ, ਪੀਣ ਦੇ ਪਾਣੀ ਦੀ ਸਪਲਾਈ ਹੈ। ਆਪਾਂ ਟਰਾਂਸਪੋਰਟ ਦੀ ਸਪਲਾਈ ਵਾਸਤੇ ਵੀ ਆਪਣੇ ਦੋ ਟਰੋਲੇ ਰੱਖੇ ਹੋਏ ਨੇ ਕਿ ਕਿਸੇ ਨੂੰ ਲੋੜ ਹੈਗੀ ਹੈ ਕਿਸੇ ਵੀ ਟਾਈਮ ਦੀ, ਇਵੈਕੂਏਸ਼ਨ ਸੈਂਟਰ ਆਪਣੇ 24/7 ਖੁੱਲ੍ਹੇ ਹੈ। ਆਪਣਾ ਫਲੱਡ ਕੰਟਰੋਲ ਨੰਬਰ ਆਪਾਂ ਵੱਡੇ ਲੈਵਲ ਤੇ ਸ਼ੇਅਰ ਕਰ ਚੁੱਕੇ ਨੇ, ਤੁਹਾਡੇ ਨਾਲ ਵੀ ਮੈਂ ਸਾਂਝਾ ਕਰ ਦਾਂਗਾ, ਤੁਸੀਂ ਫਲੈਸ਼ ਕਰ ਦੇਣਾ, ਮੈਂ ਤੁਹਾਨੂੰ ਸ਼ੇਅਰ ਕਰ ਦਾਂਗਾ, ਤੁਹਾਨੂੰ ਫਲੈਸ਼ ਕਰ ਦੇਣਾ ਥੱਲੇ, ਹੈ ਨਾ।
ਤੇ ਆਪਦੇ ਉਹਦੇ ਇਲਾਵਾ ਸਾਡੇ ਆਪਣੀ ਮਤਲਬ ਓਵਰਆਲ ਮੈਡੀਕਲ ਟੀਮਾਂ ਇੱਥੇ ਤੈਨਾਤ ਹੁੰਦੀਆਂ ਨੇ ਪੁਲ ਤੇ 2400 ਘੰਟੇ। ਆਪਣੇ ਆਰਮੀ ਨਾਲ ਪੂਰੀ ਲਾਈਜ਼ਨਿੰਗ ਹੈਗੀ ਹੈ, ਜਿਵੇਂ ਵੀ ਹੋਊਗਾ ਆਰਮੀ ਸਾਡੇ ਨਾਲ ਹੈਗੀ ਹੈ, ਉਹ ਵੀ ਟਰਾਂਸਪੋਰਟ 'ਚ ਹੈਲਪ ਕਰਾਊਗੀ।
ਸਰ, ਹਾਲਾਤ ਕੀ ਨੇ? ਹੁਣ ਕੋਈ ਪਾਣੀ ਹੋਰ ਛੱਡਿਆ ਜਾਣਾ ਜਾਂ ਜਿੰਨਾ ਆ ਗਿਆ ਇਹੀ ਪਾਣੀ?
ਜਿੱਥੇ ਤੱਕ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਪਿੱਛੇ ਹੋਰ ਪਾਣੀ ਤਾਂ ਹਜੇ ਛੱਡਣਾ ਨਹੀਂ ਹੈਗਾ ਉਹਨਾਂ ਨੇ, ਤੇ ਮੋਸਟ ਲਾਈਕਲੀ ਜਿਹੜੀ ਆਪਣੀ ਪ੍ਰੈਡਿਕਸ਼ਨ ਹੈਗੀ ਹੈ ਕਿ ਸਵੇਰੇ ਤੱਕ ਪਾਣੀ ਜਿਹੜਾ ਹੈਗਾ ਰਿਸੀਡ ਹੋਣਾ ਸਟਾਰਟ ਹੋ ਜਾਊਗਾ, ਤੇ ਹਜੇ ਕੋਈ ਡੇਂਜਰ ਦੀ ਗੱਲ ਨਹੀਂ ਹੈ, ਆਪਾਂ ਪੈਨਿਕ ਨਾ ਕਰੀਏ ਕੋਈ ਵੀ, ਹੈ ਨਾ? ਤੇ ਮੌਕਾ ਹੈ ਕਿ ਸਾਰੇ ਹੁਣ ਸਾਂਝੇ ਹੋਣ, ਇਕੱਠੇ ਮਿਲ ਕੇ ਇੱਕ ਦੂਜੇ ਦੀ ਮਦਦ ਕਰਨ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਹੜੇ ਦਰਿਆ ਦੇ ਕੰਢੇ ਦੇ ਨਾਲ ਨਾਲ ਲੋਕ ਵੱਸਦੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਹੜੇ ਦਰਿਆ ਦੇ ਕੰਢੇ ਦੇ ਨਾਲ ਨਾਲ ਲੋਕ ਵੱਸਦੇ ਨੇ, ਉਹਨਾਂ ਵਾਸਤੇ ਕੋਈ ਸੁਨੇਹਾ?
ਮੈਂ ਫਿਰ ਉਹੀ ਕਹੂੰਗਾ ਕਿ ਵੀ ਦਰਿਆ ਦੇ 500 ਮੀਟਰ ਦੂਰ ਹੀ ਰਹਿਣ ਸਾਰੇ। ਆਪਾਂ ਪਹਿਲਾਂ ਵੀ ਮੁਨਾਦੀ ਕਰਾਤੀ ਹੈ ਸਾਰੇ ਪਿੰਡਾਂ 'ਚ ਆਪਣੇ ਬਾਰਡਰ ਵਾਲਿਆਂ ਤੇ, ਪਾਣੀ ਦੇ ਨਾਲ ਵਾਲਿਆਂ ਤੇ, ਕਿ ਵੀ ਆਪਾਂ 500 ਮੀਟਰ ਦੂਰ ਰਹੀਏ। ਜੇ ਤੁਹਾਨੂੰ ਹੈਗਾ ਕਿ ਜਾਣ ਦੀ ਥਾਂ ਨਹੀਂ, ਸਾਡੇ ਇਵੈਕੂਏਸ਼ਨ ਸੈਂਟਰ ਖੁੱਲ੍ਹੇ ਨੇ, ਤੇ ਜਿੱਥੇ ਤੱਕ ਪੋਸੀਬਲ ਹੈ ਇੱਕ ਦੂਜੇ ਦੀ ਹੈਲਪ ਕਰੀਏ ਆਪਾਂ। ਤੇ ਕਿਸੇ ਨੂੰ ਵੀ ਦਿੱਕਤ ਹੈ, ਕਿਸੇ ਵੀ ਸਰਕਾਰੀ ਮੁਲਾਜ਼ਮ ਕੋਲ ਕਿਸੇ ਵੀ ਟਾਈਮ ਜਾਣ, ਸਾਡੇ ਕੋਲ ਇਨਫੋਰਮੇਸ਼ਨ ਆ ਜਾਊਗੀ, ਆਪਾਂ ਤੁਰੰਤ ਹੀ ਉਸ ਪਾਸੇ ਐਕਸ਼ਨ ਕਰ ਲਾਂਗੇ।
ਤੁਹਾਡੇ ਕਹਿਣ ਦਾ ਮਤਲਬ ਪਾਣੀ ਹੁਣ ਘਟਣਾ ਸ਼ੁਰੂ ਹੋ ਜਾਏਗਾ ਔਰ ਖਤਰੇ ਵਾਲੀ ਕੋਈ ਗੱਲ?
ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ ਜੀ। ਬਾਕੀ ਆਪਣੇ ਅਰੇਂਜਮੈਂਟ ਸਾਰੇ ਉਹ ਹੈਗੇ ਆ, you never know, ਕਿਉਂਕਿ ਜੇ ਮੀਂਹ ਬਹੁਤ ਪੈ ਗਿਆ, ਕੁਝ ਵੀ ਹੋ ਸਕਦਾ, but still we are ready ਕਿ ਜੋ ਵੀ ਹੋਊਗਾ ਆਪਾਂ ਉਹਨੂੰ ਮੈਨੇਜ ਕਰ ਲਾਂਗੇ।
ਸੋ ਇਹ ਸਨ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਅਤੇ SDM Dera Baba Nanak. ਉਹਨਾਂ ਦਾ ਕਹਿਣਾ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਹਾਲਾਤ ਜਿਹੜੇ ਆ ਬਿਲਕੁਲ ਕਾਬੂ ਹੇਠ ਨੇ ਔਰ ਲੱਗਦਾ ਹੈ ਕਿ ਜਿਹੜੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਹੈ ਉਹ ਹੌਲੀ ਹੌਲੀ ਹੁਣ ਘਟਣਾ ਸ਼ੁਰੂ ਹੋ ਜਾਏਗਾ। ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ।